ਮੁਕੱਦਮੇ ਦਰਜ ਹੈ।
ਫਿਰੋਜ਼ਪੁਰ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਵੱਡੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ। ਤਸਵੀਰਾਂ ਦਿਖਾਵਾਂਗੇ ਕਿ ਇੱਕ ਏਕੜ ਦੇ ਵਿੱਚ ਜਿਹੜੀ ਨਜਾਇਜ਼ ਉਸਾਰੀ ਕੀਤੀ ਗਈ ਹੈਗੀ ਹੈ। ਇਸ ਪਰਿਵਾਰ ਦੇ ਉੱਪਰ, ਕਈ ਨੌਜਵਾਨਾਂ ਦੇ ਉੱਪਰ ਇਸ ਪਰਿਵਾਰ ਦੇ ਮੁਕੱਦਮੇ ਜਿਹੜੇ ਨੇ ਉਹ ਦਰਜ ਨੇ ਨਸ਼ੇ ਦੇ, ਔਰ ਵੱਡੀ ਰਿਕਵਰੀਆਂ ਵੀ ਹੋ ਚੁੱਕੀਆਂ ਹੋਈਆਂ ਨੇ। ਤਾਂ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ ਕਿ ਪੀਲਾ ਪੰਜਾ ਜਿਹੜਾ ਅੱਜ ਹੈ ਉਹ ਇੱਥੇ ਚਲਾਇਆ ਜਾਣਾ ਹੈਗਾ। ਪੁਲਿਸ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੈਗੇ ਆ ਔਰ ਐਸਡੀਐਮ ਕੋਰਟ ਦੇ ਵੱਲੋਂ ਆਰਡਰ ਦਿੱਤੇ ਗਏ ਹੈਗੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਇੱਥੇ ਖੁਦ ਪਹੁੰਚੇ ਹੈਗੇ ਆ। ਦੁਕਾਨ ਦੇ ਅੰਦਰੋਂ ਸਮਾਨ ਜਿਹੜਾ ਉਹ ਕਢਾਇਆ ਗਿਆ ਹੈਗਾ ਔਰ ਜਿਹੜੇ ਇੱਥੇ ਪੀਲਾ ਪੰਜਾ ਚਲਾਇਆ ਜਾਣਾ ਹੈਗਾ। ਤਸਵੀਰ ਤੁਹਾਨੂੰ ਹੋਰ ਦਿਖਾਉਂਦੇ ਹੈਗੇ ਆ ਇਸ ਘਰ ਦੀ, ਇਸ ਘਰ ਨੂੰ ਕਿਵੇਂ ਬਣਾਇਆ ਗਿਆ ਹੈਗਾ, ਇਹ ਵੀ ਦਿਖਾ ਦੇਣਾ ਚਾਹੁੰਦੇ ਆ। ਵੱਡਾ ਘਰ ਹੈ, 1 ਏਕੜ ਦੇ ਵਿੱਚ ਦੱਸਿਆ ਜਾ ਰਿਹਾ ਹੈਗਾ ਬਣਾਇਆ। ਔਰ ਤਾਂ ਤਸਵੀਰ ਤੁਹਾਨੂੰ ਘਰ ਦੇ ਅੰਦਰ ਦੀ ਦਿਖਾਈ ਸੀ, ਤੁਹਾਨੂੰ ਦਿਖਾਉਂਦੇ ਹੈਗੇ ਆ ਕਿ ਪੀਲਾ ਪੰਜਾ ਜਿਹੜਾ ਉਹ ਚਲਾਇਆ ਜਾ ਰਿਹਾ ਹੈ। ਜਿਹੜੀ ਇੱਕ ਵੱਡੀ ਕੋਠੀ ਸੀਗੀ, ਆਲੀਸ਼ਾਨ ਕੋਠੀ ਬਣਾਈ ਗਈ ਹੈਗੀ ਸੀ, ਇਹ ਦੱਸਿਆ ਗਿਆ ਹੈਗਾ ਕਿ ਜਿਹੜਾ ਨਸ਼ਾ ਵੇਚ ਕੇ ਪੈਸੇ ਜਿਹੜੇ ਹੈਗੇ ਸੀ ਉਸ ਦੇ ਨਾਲ ਇਹ ਬਣਾਈ ਗਈ ਹੋਈ ਹੈ। ਔਰ ਇਸ ਪਰਿਵਾਰ ਦੇ ਉੱਪਰ ਕਾਫੀ ਜਿਹੜੇ ਪਰਚੇ ਜਿਹੜੇ ਨੇ ਉਹ ਦਰਜ ਹੈਗੇ ਨੇ ਔਰ ਹੱਲੇ ਵੀ ਜਿਹੜੇ ਲੜਕੇ ਹੈਗੇ ਨੇ ਉਹਨਾਂ ਦੇ ਉੱਪਰ ਮੁਕੱਦਮੇ ਦਰਜ ਹੈ ਔਰ ਜਿਹੜੀ ਅੱਗੇ ਕਾਰਵਾਈ ਜਿਹੜੀ ਉਹ ਚੱਲ ਰਹੀ ਹੈਗੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਜਿਹੜੀ ਹੈ ਘਰ ਨੂੰ ਤੋੜਿਆ ਗਿਆ ਪੀਲੇ ਪੰਜੇ ਦੇ ਨਾਲ। ਜਿਹੜਾ ਇੱਥੋਂ ਦਾ ਏਰੀਆ ਹੈਗਾ ਸੀ, 1 ਏਕੜ ਦੇ ਕਰੀਬ ਦੱਸਿਆ ਗਿਆ ਏਰੀਆ ਕਿ ਜਿਹੜਾ ਇਲੀਗਲ ਜਿਹੜਾ ਉਹ ਬਣਾਇਆ ਗਿਆ ਹੈਗਾ। ਤਾਂ ਤਸਵੀਰ ਤੁਹਾਨੂੰ ਜਿਹੜੀ ਹੈ ਉਹ ਦਿਖਾਈ ਹੈਗੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਇੱਥੇ ਪਹੁੰਚੇ ਸੀ, ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਇੱਥੇ ਪਹੁੰਚੇ। ਤਾਂ ਪਹਿਲਾਂ ਤੁਸੀਂ ਦੇਖਿਆ ਸੀਗਾ ਘਰ ਇੱਥੇ ਖੜਾ ਹੋਇਆ ਸੀਗਾ, ਤਾਂ ਹੁਣ ਇਸ ਘਰ ਨੂੰ ਜਿਹੜਾ ਹੈ ਤੋੜਿਆ ਜਾ ਰਿਹਾ ਹੈਗਾ। ਉੱਪਰ ਜਿਹੜੀ ਹੈ ਤਾਰ ਹੈਗੀ ਸੀਗੀ ਉਹ ਵੀ ਤੋੜ ਦਿੱਤੀ ਗਈ ਹੈ ਔਰ ਇਸ ਪਾਸੇ ਜਿਹੜਾ ਆਲਾ ਸੀਗਾ ਉਹ ਸਾਰੀ ਦੀਵਾਰ ਸੀਗੀ, ਇਸ ਨੂੰ ਤੋੜ ਦਿੱਤਾ ਗਿਆ ਔਰ ਇਹ ਘਰ ਨੂੰ ਜਿਹੜਾ ਤੋੜਿਆ ਜਾ ਰਿਹਾ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਹੋਰਾਂ ਨੇ ਜਾਣਕਾਰੀ ਵੀ ਦਿੱਤੀ ਹੈਗੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹੈਗੇ ਆ। ਉਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਜੋਗਿੰਦਰ ਦੇ ਉੱਪਰ ਕਾਫੀ ਪਰਚੇ ਜਿਹੜੇ ਦਰਜ ਹੈਗੇ ਆ, ਤਾਂ ਉਸ ਇਹਨਾਂ ਦੇ ਪਰਿਵਾਰ ਦੇ ਉੱਪਰ ਜੇ ਗੱਲ ਕਰੀਏ ਹੋਰ ਮੁਕੱਦਮੇ ਜਿਹੜੇ ਨੇ ਦਰਜ ਹੈਗੇ ਆ, ਕਈਆਂ ਦੇ ਉੱਪਰ ਇਹਨਾਂ ਦੇ ਕੇਸ ਜਿਹੜੇ ਉਹ ਚੱਲ ਰਹੇ ਹੈਗੇ ਆ, ਕਾਰਵਾਈ ਜਿਹੜੀ ਹੈ ਉਹ ਕੀਤੀ ਹੈ। ਤਾਂ ਅੱਜ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈਗੀ ਹੈ।
ਹਾਂਜੀ, ਇਹ ਅੱਜ ਜਿਹੜਾ ਤੁਸੀਂ ਆ ਦੇਖ ਰਹੇ ਹੋ, ਜਿਹੜਾ ਮਹਿਲ ਨੁਮਾ ਘਰ ਬਣਾਇਆ ਹੋਇਆ, ਤੇ ਇਹਦੇ ਸੰਬੰਧੀ ਜਿਹੜੇ ਗਵਰਨਮੈਂਟ ਵੱਲੋਂ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਇਹਦੇ ਵਿੱਚ ਜਿਹੜਾ ਜਦੋਂ ਪਤਾ ਲੱਗਿਆ ਪ੍ਰਸ਼ਾਸਨ ਨੂੰ ਕਿ ਇਹ ਇੱਕ ਇਲੀਗਲ ਜਗ੍ਹਾ ਤੇ ਇਹ ਘਰ ਬਣਿਆ ਹੋਇਆ, ਜਿਹੜੀ ਇੱਕ ਕਿਹੜੀ ਲੈਂਡ ਹੈ ਜੀ? ਪ੍ਰੋਵਿੰਸ਼ੀਅਲ ਗਵਰਨਮੈਂਟ ਲੈਂਡ ਹੈ ਜੀ। ਪ੍ਰੋਵਿੰਸ਼ੀਅਲ ਗਵਰਨਮੈਂਟ ਲੈਂਡ ਦੇ ਉੱਪਰ ਜਿਹੜਾ ਇਹ ਨਜਾਇਜ਼ ਤੌਰ ਤੇ ਉਸਾਰੀ ਕੀਤੀ ਹੈ, ਜਿਹੜੇ ਇਹਨਾਂ ਨੇ ਨਜਾਇਜ਼ ਜਿਹੜੇ ਪੈਸੇ ਬਣਾਏ ਆ ਨਸ਼ਿਆਂ ਨੂੰ ਵੇਚ ਕੇ, ਆਪਣੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਕੇ, ਬਰਬਾਦ ਕਰਕੇ ਜੋ ਇਹਨਾਂ ਨੇ ਪੈਸੇ ਬਣਾਏ ਹੋਏ ਆ, ਤੇ ਉਹ ਪੈਸਿਆਂ ਦਾ ਇਹਨਾਂ ਨੇ ਇੱਕ ਆਹ ਮਹਿਲਨੁਮਾ ਘਰ, ਵੱਡਾ ਘਰ ਬਣਾਇਆ, ਜਿਸ ਦਾ ਤੁਸੀਂ ਦੇਖ ਸਕਦੇ ਆ ਵੀ ਇੰਨੀ ਸਿਕਿਉਰਿਟੀ, ਇੰਨਾ ਜਿਹੜਾ ਤਾਰਾਂ ਤੂਰਾਂ ਜਿਹੜੀਆਂ ਲਾ ਕੇ ਤੇ ਉੱਚੀਆਂ ਕੋਈ 12-15 ਫੁੱਟ ਕੰਧਾਂ, ਇਹ ਜੇਲ੍ਹ ਦਾ ਇਹੋ ਜਿਹਾ ਕੁਝ ਹੁੰਦਾ। ਇਹਨਾਂ ਨੇ ਐਸਾ ਬਣਾ ਕੇ ਜਿਹੜੇ ਨਸ਼ੇ ਤੋਂ ਬਣਾਏ ਹੋਏ ਪੈਸੇ, ਕਾਰੋਬਾਰ ਤੋਂ ਨਜਾਇਜ਼ ਪੈਸੇ ਬਣਾਏ, ਉਹਦਾ ਘਰ ਬਣਾਇਆ। ਇਹਦੀ ਅੱਜ ਡਿਮੋਲਿਸ਼ ਕਰਨ ਦੀ ਸਾਡੇ ਤੋਂ ਪ੍ਰਸ਼ਾਸਨ ਵੱਲੋਂ ਪੁਲਿਸ ਸਹਾਇਤਾ ਵੀ ਮੰਗੀ ਗਈ, ਜਿਸ ਤੇ ਅਸੀਂ ਪੁਲਿਸ ਸਹਾਇਤਾ ਦੇ ਕੇ ਇਸ ਦਾ ਜਿਹੜਾ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਉਹਦੇ ਵਿੱਚ ਇਸ ਨੂੰ ਡਿਮੋਲਿਸ਼ ਕਰ ਰਹੇ ਆ। ਤੇ ਇੱਥੇ ਮੈਂ ਦੱਸਣਾ ਚਾਹਣਾ ਵੀ ਜਿਹੜਾ ਇਹ ਜੋਗਿੰਦਰ ਸਿੰਘ ਸ਼ੰਮੀ ਆ, ਪੁੱਤਰ ਲਾਲ ਸਿੰਘ ਵਾਸੀ ਕਿਲਚੇ, ਇਹਦੇ ਤੇ 29 ਮੁਕੱਦਮੇ ਦਰਜ ਹੈ, ਜਿਹੜੇ NDPS ਦੇ 29 ਮੁਕੱਦਮੇ ਦਰਜ, ਜਿਨ੍ਹਾਂ ਚੋਂ 5 ਚੋਂ ਸਜ਼ਾ ਹੋ ਚੁੱਕੀ ਹੈ, 2 ਚੋਂ ਬਰੀ ਹੈ ਤੇ 16 ਹਜੇ ਜੇਰੇ ਸ਼ਿਕਾਇਤ ਹੈ ਤੇ 6 ਹਜੇ ਅੰਡਰ ਇਨਵੈਸਟੀਗੇਸ਼ਨ ਕੇਸ ਹੈ। ਇਹ ਬਠਿੰਡੇ ਜੇਲ੍ਹ 'ਚ ਬੰਦ ਹੈ ਜੀ। ਤੇ ਇਹ ਲੁੱਟਾਂ ਖੋਹਾਂ ਦੇ ਵੀ ਇਹਦੇ ਵਿੱਚ ਇਹਦੇ ਤੇ ਮੁਕੱਦਮੇ ਦਰਜ ਹੈ। ਤੇ ਇਵੇਂ ਹੀ ਜਿਹੜਾ ਇਸ ਦਾ ਸੋਨੂ ਪੁੱਤਰ ਲਾਲ ਸਿੰਘ, ਜਿਹੜਾ ਇਹਦਾ ਭਰਾ ਹੈ, ਉਹਦੇ ਤੇ 3 ਮੁਕੱਦਮੇ ਦਰਜ ਹੈ। ਇਹ 2 'ਚ ਸਜ਼ਾ ਹੋ ਚੁੱਕਿਆ ਹੈ, ਇੱਕ ਜਬਰੀਆ ਗੋਇੰਦਵਾਲ ਜੇਲ੍ਹ 'ਚ ਹੈ। ਲਾਲ ਸਿੰਘ ਪੁੱਤਰ ਸੁੰਦਰ ਸਿੰਘ ਵਾਸੀ ਨਿਹਾਲਾ ਕਿਲਚਾ, ਇਹ ਵੀ ਇਹਨਾਂ ਦੇ ਲਾਲ ਇਹਦਾ ਭਰਾ ਹੈ ਇੱਕ, ਉਹਦੇ ਤੇ 2 ਪਰਚੇ ਦਰਜ ਹੈ ਜੀ। ਇੱਕ ਕੁਸ਼ਲਿਆ ਬਾਈ ਪਤਨੀ ਲਾਲ ਸਿੰਘ, 2 ਪਰਚੇ ਉਹਤੇ ਦਰਜ ਹੈ। ਕ੍ਰਿਸ਼ਨਾ ਕੌਰ ਪੁੱਤਰੀ ਲਾਲ ਸਿੰਘ ਪਿੰਡ ਨਿਹਾਲਾ ਕਿਲਚਾ, ਇੱਕ ਪਰਚਾ ਉੱਤੇ ਦਰਜ ਹੈ। ਤੇ ਇਹ ਇੰਨੇ ਪਰਚੇ ਦਰਜ ਹੈ। ਇੱਥੇ ਇੱਕ ਹੋਰ ਵੀ ਤੁਹਾਡੇ ਧਿਆਨ 'ਚ ਲਿਆਉਣ ਵਾਲੀ ਗੱਲ ਹੈ ਵੀ ਇਹਦੇ ਕੁਲਦੀਪ ਸਿੰਘ ਪੁੱਤਰ ਸੁਰਜੀਤ ਸਿੰਘ, ਵਿਹੜਾ ਬਘੇਲਾ, ਥਾਣਾ ਮਹਿਤਪੁਰ, ਜੋ ਇਹਦਾ ਮਾਮਾ ਲਾਲ ਸਿੰਘ ਇਹਦਾ ਮਾਮਾ ਲੱਗਦਾ। ਇਹ ਵੀ ਅਸੀਂ ਜਿਹੜਾ ਕੱਲ ਅਸੀਂ ਮੁਕੱਦਮਾ ਪਰਸੋਂ 11 ਤਰੀਕ ਨੂੰ ਮੁਕੱਦਮਾ ਨੰਬਰ 99 ਮਿਤੀ 11/5/25 ਨੂੰ, ਜਿਹਦੇ ਵਿੱਚ 150 ਗ੍ਰਾਮ ਅਫੀਮ ਸੀ ਤੇ 11,59,500 ਰੁਪਇਆ ਡਰੱਗ ਮਨੀ ਮਿਲਿਆ ਸੀ। ਉਹ ਇਸ ਦਾ ਭਾਂਜਾ ਹੈ, ਜਿਹੜੇ ਇਸ ਜਿਹੜਾ ਪੈਡਲਰ ਹੈ, ਜਿਹੜਾ ਇਹ ਸਪਲਾਇਰ ਹੈ, ਸਮਗਲਰ ਹੈ ਵੱਡੇ ਲੈਵਲ ਦਾ।
ਯਾਨੀ ਕਿ
ਤੇ ਉਹ ਵੀ ਇਹਦਾ ਘਰ ਹੈ ਜਿਹੜਾ ਇਸ ਬੰਦੇ ਦਾ, ਜਿਹੜਾ ਜੋਗਿੰਦਰ ਸਿੰਘ ਸ਼ੰਮੀ ਦਾ ਘਰ ਹੈ ਸ਼ਹਿਰ ਦੇ ਵਿੱਚ ਫਿਰੋਜ਼ਪੁਰ, ਉੱਥੋਂ ਉਹ ਬੰਦਾ ਫੜਿਆ ਗਿਆ ਸੀ ਤੇ ਉਹ ਤੋਂ ਰਿਕਵਰੀ ਹੋਈ ਸੀ 11,59,500 ਰੁਪਏ ਦੀ, ਜਿਹੜੇ ਡਰੱਗ ਮਨੀ ਸਮੇਤ, ਜਿਹੜਾ ਕਿ ਇਹ ਡਰੱਗਸ ਦਾ ਇਲ ਗੋਟਨ ਮਨੀ ਹੈ, ਜਿਹੜਾ ਨਜਾਇਜ਼ ਇਹ ਡਰੱਗਸ ਨੂੰ ਵੇਚ ਕੇ ਇਹਨਾਂ ਨੇ ਨਜਾਇਜ਼ ਕਮਾਈ ਕੀਤੀ।
ਪੂਰਾ ਪਰਿਵਾਰ ਹੀ ਸਰ ਇਹਨਾਂ ਦਾ। ਯਾਨੀ ਕਿ ਸਾਰਾ ਪਰਿਵਾਰ ਹੀ
ਇਹਨਾਂ ਨੇ ਕਤਲ ਵੀ ਕੀਤਾ ਸੀ ਇੱਕ।
ਹਾਂਜੀ, ਉਹ ਵੀ ਇੱਕ ਮੁਕੱਦਮਾ ਹੈ, 29 ਮੁਕੱਦਮੇ ਜੀ ਤੇ ਦਰਜ, ਜਿਹਨਾਂ ਚੋਂ ਪੰਜਾਂ 'ਚ ਸਜ਼ਾ ਹੋ ਚੁੱਕਿਆ ਉਹਦੇ ਵਿੱਚ।
ਯਾਨੀ ਕਿ ਸਾਰਾ ਪਰਿਵਾਰ ਹੀ ਇਸ ਦੇ ਵਿੱਚ ਨਸ਼ੇ ਦੀ ਦਲਦਲ 'ਚ।
ਹਾਂ, ਤੁਸੀਂ ਦੇਖੋ, ਤੁਹਾਡੇ ਸਾਹਮਣੇ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਨਸ਼ੇ ਦੇ ਪੈਸੇ ਤੋਂ ਅਜਿਹੀ ਏਡੀ ਵੱਡੀ ਜਾਇਦਾਦ ਬਣਾਈ ਹੈ, ਜਿਹੜੀ ਆ ਘੱਟੋ ਘੱਟ ਕਰੋੜ ਰੁਪਏ ਤੋਂ ਉੱਪਰ ਦੀ ਜਾਇਦਾਦ ਹੋਣੀ।
ਇਹ ਸਰ ਕਿੰਨੇ ਏਰੀਆ ਦੇ ਵਿੱਚ ਬਣੀ ਹੋਊਗੀ?
ਇਹ ਹੁਣੇ ਜੀ ਇਹ ਡੇਢ ਦੋ ਕਨਾਲ ਤੇ 2-3 ਕਨਾਲ ਚ ਹੋਈ।
ਸਰ, ਜਿਹੜੀ ਮਿਸੀ ਤੇ ਬੇਟੀ ਦੇ ਪਰਚੇ, ਉਹ ਕਾਹਦੇ ਜਿਹੜੇ ਮਿਸੀ ਤੇ ਬੇਟੀ ਦੇ ਪਰਚੇ ਹੈ ਜੀ, ਉਹ ਕਾਹਦੇ ਕਾਹਦੇ ਪਰਚੇ ਹੈ ਜੀ?
ਇੱਕ ਏਕੜ ਲੈਂਡ 1 ਏਕੜ ਲੈਂਡ ਹੈ ਜੀ ਇਹ। ਉਹ ਐਨਡੀਪੀਐਸ ਦੇ ਜੀ।
ਐਨਡੀਪੀਐਸ।
ਹਾਂਜੀ।
ਸਰ, ਇਹ ਜਿਹੜੀ ਮਕਾਨ ਢਾਇਆ ਜਾ ਰਿਹਾ ਹੈ, ਸ਼ਹਿਰੀ ਬਣਿਆ ਕਿ ਉਹ ਮਕਾਨ ਵੀ?
ਦੇਖੋ ਜੀ, ਉਹਦੀ ਜਿਹੜੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ, ਜਿਹੜਾ ਕੋਈ ਇਹ ਤਾਂ ਬਿਲਕੁਲ ਇਲੀਗਲ ਜਗ੍ਹਾ ਤੇ ਬਣਿਆ ਹੋਇਆ, ਇਲੀਗਲੀ ਬਣਿਆ ਹੋਇਆ, ਤੇ ਉਹਦੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਾਨੂੰਨ ਅਨੁਸਾਰ, ਕਾਨੂੰਨ ਤੋਂ ਅਸੀਂ ਬਾਹਰ ਜਾਣਾ ਨਹੀਂ, ਕਾਨੂੰਨ ਅਨੁਸਾਰ ਕਾਰਵਾਈ।
ਇਹ ਸਰ ਪੰਜਾਬ ਸਰਕਾਰ ਦੀ ਜਗ੍ਹਾ ਜੀ?
ਹਾਂਜੀ, ਇਹ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ, ਪੰਜਾਬ ਗਵਰਨਮੈਂਟ।
ਇਹਦੇ ਨਾਲ ਸਰ ਇਹਦੇ ਨਾਲ ਇੱਕ 15 ਕਿੱਲੇ ਹੋਰ ਵੀ ਹੈ ਜਿਹੜੀ ਵਾਹੀ ਕਰਦੇ ਆ।
ਪੰਜਾਬ ਸਰਕਾਰ। ਜਿਹੜੀ ਕੋਈ ਵੀ ਨੋਟਿਸ ਆਊਗੀ ਜੀ, ਉਹ ਉਸ ਤੇ ਉਵੇਂ ਹੀ ਕਾਰਵਾਈ ਕੀਤੀ ਜਾਊਗੀ, ਉਸ ਤੇ ਵੀ ਅੱਗੇ ਕਾਰਵਾਈ ਕਰਾਂਗੇ। ਹੁਣ 1 ਏਕੜ ਦੇ ਵਿੱਚ ਇਹ ਜਿਹੜੀ ਕੋਠੀ ਬਣੀ ਹੋਈ ਹੈ, ਜਿਹੜਾ ਮਹਿਲਨੁਮਾ ਕੋਠੀ ਹੈ ਜੀ, 1 ਏਕੜ 'ਚ ਹੈ, ਇਸ ਤੇ ਕਾਰਵਾਈ ਹੋ ਰਹੀ ਹੈ।
ਇਹ 1 ਏਕੜ ਜਗ੍ਹਾ ਹੈ ਜੀ।
ਹਾਂਜੀ।
ਪ੍ਰੋਵਿੰਸ਼ੀਅਲ ਗਵਰਨਮੈਂਟ ਮਾਲਕ ਹੈ ਜੀ, ਸਰਕਾਰ ਮਾਲਕ ਹੁੰਦੀ ਹੈ ਜੀ। ਇਹ ਇਸ ਬਾਬਤ ਪ੍ਰਾਪਰਟੀ ਨੂੰ ਖਾਲੀ ਕਰਾਉਣ ਬਾਬਤ ਐਸਡੀਐਮ ਸਾਹਿਬ ਦੀ ਅਦਾਲਤ 'ਚ ਮੁਕੱਦਮਾ ਚੱਲਦਾ ਹੈ, ਐਸਡੀਐਮ ਫਿਰੋਜ਼ਪੁਰ ਦੀ ਕੋਰਟ ਦੇ ਵਿੱਚ। ਉਹਨਾਂ ਵੱਲੋਂ ਐਸਡੀਐਮ, ਮਾਨਯੋਗ ਐਸਡੀਐਮ ਫਿਰੋਜ਼ਪੁਰ ਦੀ ਅਦਾਲਤ ਨੇ ਇਸ ਪ੍ਰਾਪਰਟੀ ਨੂੰ ਵਕੇਟ ਕਰਾਉਣ ਵਾਸਤੇ ਮਾਰਚ ਮਹੀਨੇ ਦੇ ਵਿੱਚ ਆਰਡਰ ਕੀਤੇ ਸੀ। ਤਾਂ ਉਹਦੀ ਕੰਪਲਾਈਂਸ ਵਾਸਤੇ ਫਿਰ ਸਾਨੂੰ ਸਿਕਿਉਰਿਟੀ ਚਾਹੀਦੀ ਸੀ ਜਾਂ ਹੋਰ ਸਾਰਾ ਸਿਸਟਮ ਚਾਹੀਦਾ ਸੀ। ਅੱਜ ਸਾਨੂੰ ਸਿਕਿਉਰਿਟੀ ਵੀ ਮਿਲੀ ਆ ਤੇ ਅੱਜ ਅਸੀਂ ਉਹ ਆਰਡਰਾਂ ਦੀ ਕੰਪਲਾਈਂਸ ਕਰਾਉਣ ਵਾਸਤੇ ਆਏ ਆ। ਤੇ ਹੁਣ ਇਹ ਸਾਰਾ ਖਾਲੀ ਕਰ ਕਬਜ਼ਾ ਅਸੀਂ ਲੈਣਾ, ਖਾਲੀ ਕਰਨਾ, ਨੂੰ ਢਾਹ ਕੇ ਕਬਜ਼ਾ ਲਿਆ ਜਾਵੇ।
ਸਰ, ਇਹ ਯੁੱਧ ਨਸ਼ਾ ਵਿਰੁੱਧ ਜਿਹੜੀ ਇਹ ਮਕਾਨ ਢਾਹ, ਨਸ਼ਾ ਨੂੰ ਲੈ ਕੇ ਢਾਹ ਰਹੇ ਕਿ ਵੈਸੇ ਹੀ ਸਰ ਢਾਹ ਰਹੇ?
ਨਹੀਂ ਜੀ ਨਹੀਂ, ਇਹ ਪ੍ਰਾਪਰਟੀ ਜਿਹੜਾ ਬਣੀ ਹੋਆ ਇਹ ਨਸ਼ੇ ਤੋਂ ਪੈਸੇ ਕਮਾ ਕੇ ਬਣੀ ਹੈ, ਇਸ ਕਰਕੇ ਇਹਨੂੰ
ਸਰ, ਇਹ ਤਾਂ ਨਸ਼ੇ ਨੂੰ ਲੈ ਕੇ ਸ਼ਹਿਰ ਵੀ ਦੀ ਕੋਠੀ ਬਣੀ ਹੈ।
ਉਹ ਮੈਨੂੰ ਜਿਹੜਾ ਐਸਡੀਐਮ ਸਾਹਿਬ ਦੀ ਕੋਰਟ ਦਾ ਫੈਸਲਾ ਜਿਹੜਾ ਆ ਅੱਜ ਇਸ ਪ੍ਰਾਪਰਟੀ ਦੇ ਅਗੇਂਸਟ ਆਪਾਂ ਉਹ ਤੇ ਅੱਜ ਕਾਰਵਾਈ ਕਰਨੀ।
ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।